ਆ ਇਹ ਇਹਦੇ ਮਾਰ।
ਲਓ ਜੀ ਮਿੱਤਰੋ, ਟਾਈਮ ਆ ਜਿਹੜਾ ਇਸ ਟਾਈਮ ਹੈ ਜਿਹੜਾ ਕਿ ਗੰਢੇ ਦੀ ਜਿਹੜੇ ਆਪਾਂ ਲਵਾਈ ਕਰਦੇ ਆ ਉਹਦਾ ਟਾਈਮ ਆ ਗਿਆ। ਤੇ ਪਿਛਲੇ ਸਾਲ ਵੀ ਆਪਾਂ ਇਸ ਭਰਾ ਦੀ ਵੀਡੀਓ ਪਾਈ ਸੀ ਜਿਨ੍ਹਾਂ ਨੇ ਗੰਢਿਆਂ ਦੀ ਫੱਕ ਲੈਣੀ ਹੈ। ਤੇ ਬਾਕੀ ਆਪਾਂ ਜਾਣਕਾਰੀ ਤੁਹਾਨੂੰ ਬਾਈ ਤੋਂ ਦਵਾਉਣੇ ਆ ਤੇ ਸਾਰਾ ਐਡਰੈਸ ਦਿੰਨੇ ਆ ਤੇ ਨਾਲ ਫੋਨ ਨੰਬਰ ਵੀ ਦਿੰਨੇ ਆ। ਜੁੜੇ ਰਹੋ ਵੀਡੀਓ ਦੇ ਨਾਲ, ਕਿਹੜੀ ਕੁਆਲਿਟੀ ਹੈ, ਕੀ ਫਾਇਦਾ ਇਹਦਾ ਹਨਾ, ਤੇ ਜਾਂ ਕਿਹੋ ਜਿਹੀ ਗੰਢੇ ਦੀ ਆਹ ਵੀ ਆਪਾਂ ਜਿਵੇਂ ਦੇਖਦੇ ਆ ਗਲ ਸੜ ਜਾਂਦਾ ਹਨਾ, ਵੀ ਉਹ ਸਾਰੀਆਂ ਚੀਜ਼ਾਂ ਬਾਰੇ ਆਪਾਂ ਬਾਈ ਤੋਂ ਪੁੱਛਾਂਗੇ। ਤੇ ਆਜੋ ਮਿੱਤਰੋ, ਕਰਦੇ ਆ ਗੱਲ ਬਾਈ ਨਾਲ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ। ਹੋਰ ਹਰਜੀਤ ਕਿਵੇਂ ਆ ਬਾਈ?
ਵਧੀਆ ਵਧੀਆ ਬਾਈ, ਵਧੀਆ, ਤੁਸੀਂ ਦੱਸੋ।
ਤੇ ਇਹ ਆਪਣੀ ਜਿਹੜੀ ਫੱਕ ਹੈਗੀ ਬਾਈ, ਇਹ ਕਿਹੜੀ ਕੁਆਲਿਟੀ ਹੈ, ਪਹਿਲਾਂ ਤਾਂ ਮੈਨੂੰ ਇਹ ਦੱਸ ਦੇ।
ਇਹ ਨਾਸਕ ਦਾ ਐਲ ਅਠਾਈ ਗੰਢਾ ਬਾਈ, ਲਾਲ ਗੂੜਾ ਲਾਲ ਤੇ ਫਿੱਕਾ ਪਿੰਕ।
ਅੱਛਾ, ਠੀਕ ਹੈ।
ਹਾਂ,
ਤੇ ਇਹਦੀ ਕੀ ਖਾਸੀਅਤ ਹੈ ਇਹਦੀ ਦੂਜੇ ਬੀਆਂ ਨਾਲੋਂ ਇਹਦੀ?
ਇਹ ਦੂਜਿਆਂ ਬੀਜਾਂ ਨੂੰ ਬਾਈ ਇੱਕ ਤਾਂ ਇਹ ਭੂਕ ਨਹੀਂ ਕੱਢਦਾ ਗਿਆਰ੍ਹਵੇਂ ਮਹੀਨੇ ਤੱਕ, ਨਹੀਂ ਟੋਕਰੇ ਸੱਤਵੇਂ ਮਹੀਨੇ ਟੋਕਰੇ ਇਹ ਗੰਢੇ ਦੀ ਭੂਕ ਨਿਕਲ ਆਉਂਦੀ ਆ।
ਠੀਕ ਹੈ,
ਇਹ ਵੀ ਭੂਕ ਨਹੀਂ ਕੱਢਦਾ ਗਿਆਰ੍ਹਵੇਂ ਮਹੀਨੇ ਤੱਕ ਜੇ ਮੇਰੇ ਹਿਸਾਬ ਨਾਲ ਬੰਦਾ ਲਾਊਗਾ। ਜੇ ਰੂੜੀ ਰੇਹ ਪਾ ਦੂਗਾ, ਯੂਰੀਆ ਪਾ ਦੂਗਾ, ਫੇਰ ਆਪਾਂ ਕੋਈ ਉਹ ਇਹ ਰੂੜੀ ਤੇ ਯੂਰੀਆ ਨੂੰ ਜਮਾ ਨਾ ਦਿਖਾਓ।
ਠੀਕ ਹੈ। ਤੇ ਗਲਣ ਸੜਨ ਦਾ ਜਾਂ ਇਹਦਾ ਕੀ ਉਹ ਹੈ?
ਇਹ ਰੂੜੀ ਦੇ ਨਾਲ ਪਲਦਾ ਬਾਈ।
ਠੀਕ ਆ, ਉਹਦੇ ਨਾਲ ਹੀ ਗਲਦਾ ਰੂੜੀ।
ਤੇ ਹਾਂ, ਰੂੜੀ ਨਾਲ ਪਲ ਕੇ ਗੰਢਾ ਗਲ ਗਿਆ। ਜੇ ਯੂਰੀਆ ਸਿੱਟਤੀ, ਯੂਰੀਆ ਨਸਾਰਾ ਕਰਾ ਦੇਣਾ, ਨਿਸਰਾ ਨਾਲ ਫਿਰ ਮੈਨੂੰ ਆਖਣ ਲੋਕ ਆਖਣ ਯਾਰ ਇਹਨੇ ਮਾੜਾ ਬੀਜ ਦੇਤਾ।
ਠੀਕ ਆ। ਤੇ ਬਾਈ ਜੀ, ਤੇ ਆਪਾਂ ਇਸ ਵਾਰ ਕਿੰਨਾ ਜਿਹੜਾ ਆਪਾਂ ਬੀ ਜਿਹੜੀ ਫੱਕ ਹੈਗੀ ਆਪਾਂ ਗੰਢਿਆਂ ਦੀ ਪਨੀਰੀ ਬੀਜੀ ਹੈਗੀ ਆਪਾਂ?
ਆਪਾਂ ਅੱਧਾ ਕਿੱਲਾ ਬੀਜੀ ਆ ਬਾਈ।
ਅੱਧਾ ਕਿੱਲਾ।
ਹਾਂ,
ਤੇ ਇਹਦਾ ਕੀ ਹਿਸਾਬ ਕਿਤਾਬ ਹੈ ਰੇਟ ਦਾ, ਆਪਾਂ ਨੂੰ ਉਹ ਵੀ ਜਾਣਕਾਰੀ ਇਹਦੀ ਦੇ ਦੇ।
ਰੇਟ ਇਹਦੀ ਕਿਆ ਸੌ ਰੁਪਏ ਫੁੱਟ ਆ ਬਾਈ, ਅੱਠ ਸੌ ਦੀ ਕਿਆਰੀ ਹੈ, ਤਿੰਨ ਫੁੱਟ ਲੰਮੀ ਤੇ ਅੱਠ ਫੁੱਟ ਚੌੜੀ।
ਠੀਕ ਹੈ। ਕਿੰਨਾ ਥਾਂ ਲੱਗ ਜਾਂਦਾ ਇਹਦੇ ਨਾਲ ਇੱਕ ਕਿਆਰੀ ਨਾਲ?
ਇੱਕ ਕਿਆਰੀ ਨਾਲ ਚਾਰ ਮਰਲੇ ਥਾਂ ਲੱਗ ਜਾਂਦਾ। ਮੇਰੇ ਪਿੰਡ ਮੁੰਡਿਆਂ ਨੇ ਲਾਏ ਆ ਕਰਮੀਤ ਕਿਆ ਨੇ, ਉਹਨੇ ਸਾਢੇ ਚਾਰ ਮਰਲੇ ਥਾਂ ਲਾਤਾ ਕੱਲ੍ਹ ਛੇ ਫੁੱਟ ਚ, ਛੇ ਫੁੱਟ ਨਾਲ।
ਹਾਂ, ਠੀਕ ਆ।
ਅੱਠ ਫੁੱਟ ਦਿੰਦਾ ਸੀ ਉਹ, ਉਹਨੇ ਛੇ ਫੁੱਟ ਲੈ ਕੇ ਜਾਵਾਂਗੇ, ਉਹਨਾਂ ਨੇ ਸਾਢੇ ਚਾਰ ਮਰਲੇ ਲਾਤਾ।
ਹਾਂ, ਤੇ ਕੀ ਕਿੰਨਾ ਕਿੰਨੇ ਪੈਸੇ ਹੈਗੇ ਉਹ ਇਹਦੇ ਕਿਆਰੀ ਦੇ ਹਿਸਾਬ ਦਾ ਆਪਾਂ ਦੇਖੀਏ?
ਉਹ ਮਹੀਨੇ ਕਰਦੇ ਨਾ ਅੱਠ ਸੌ ਰੁਪਇਆ ਬਾਈ, ਤਿੰਨ ਫੁੱਟ ਚੌੜੀ ਤੇ ਅੱਠ ਫੁੱਟ ਲੰਮੀ ਦਾ।
ਅੱਠ ਸੌ ਰੁਪਈਆ। ਤੇ ਜੇ ਆਪਾਂ ਤੋਲ ਦੇ ਹਿਸਾਬ ਨਾਲ ਵੀ ਦਿੰਨੇ ਆ?
ਹਾਂ, ਤੋਲ ਦੇ ਹਿਸਾਬ ਨਾਲ ਵੀ ਸੌ ਰੁਪਏ ਕਿਲੋ ਵੀਰੇ।
ਤੋਲ ਦੇ ਹਿਸਾਬ ਨਾਲ ਕੀ ਰੇਟ ਹੈ? ਸੌ ਰੁਪਈਏ ਕਿੱਲੋ।
ਹਾਂ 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 ਕਿੰਨੀ ਮਰਜ਼ੀ ਲਿਆ ਸਕਦਾ ਬਾਈ।
ਜੇ ਕਿਸੇ ਨੇ ਥੋੜ੍ਹੀ ਲੈ ਕੇ ਜਾਣੀ ਹੈ, ਥੋੜ੍ਹੀ ਵੀ ਲੈ ਕੇ ਜਾ ਸਕਦਾ। ਆਓ ਜਿਵੇਂ ਆਪਾਂ ਤੁਹਾਨੂੰ ਪਤਾ ਪਿੰਡਾਂ ਵਾਲੇ ਜੱਟ ਜ਼ਿਮੀਂਦਾਰ ਹਨਾ, ਸਾਰੇ ਆਪਦੇ ਗੰਢੇ ਲਾਉਂਦੇ ਆ ਘਰੋਂ ਘਰੀ ਕਿ ਨਹੀਂ?
ਹਾਂ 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 ਹੂੰ ਪਰ ਜਿਹੜਾ ਬਾਈ ਪਨੀਰ ਲੈ ਕੇ ਖੁਸ਼ ਹੋ ਕੇ ਲੈ ਕੇ ਜਾਊਗਾ, ਪੈਸੇ ਵੀ ਖੁਸ਼ ਹੋ ਕੇ ਦੇ ਕੇ ਜਾਊਗਾ। ਥਾਂ ਬਹੁਤ ਲੱਗਦਾ ਇਹਦੇ ਨਾਲ ਆਪਣਾ।
ਠੀਕ ਹੈ। ਤੇ
ਜਿਹੜੇ ਉਹ ਆਪਾਂ ਤੋਂ ਬੀਜ ਲੈਤਾ ਆਪਾਂ, ਉਹਨਾਂ ਦੇ ਪੰਜ ਕਿਲੋ ਕਨਾਲ ਦਾ ਪਾਓ, ਮੈਂ ਸੱਤ ਕਿਲੋ ਕਿਲੋ ਦੇ ਕਨਾਲ ਦਾ ਬੀਜ ਪਾਇਆ।
ਹਾਂ, ਠੀਕ ਹੈ, ਸੱਤ ਕਿੱਲੋ।
ਹਾਂ, ਗੰਗੜੇਲ ਨਹੀਂ ਕੱਢਦਾ ਬਾਈ।
ਤੇ ਗੰਢੀਲ ਜੇ ਨਹੀਂ ਕੱਢਦੇ ਇਹ ਛੇਤੀ ਸੇ। ਠੀਕ ਹੈ। ਤੇ ਆਪਦਾ ਹਰਜੀਤ ਆਪਦਾ ਐਡਰੈਸ ਸਾਰਾ ਦੱਸ ਦੇ, ਨਾਲ ਇਹਦਾ ਫੋਨ ਨੰਬਰ ਦੱਸ ਦੇ ਨਾਲ।
ਪਿੰਡ ਆਪਣਾ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ।
ਹਾਂ, ਤੇ ਫੋਨ ਨੰਬਰ ਵੀ ਦੱਸ ਦੇ ਤੇਰਾ ਆਪਦਾ।
ਅਠਾਨਵੇਂ ਸੱਤ ਤਰੇਹਠ ਸੈਂਤੀ ਇੱਕ ਸੌ ਬਾਈ,
ਠੀਕ ਹੈ, ਇੱਕ ਵਾਰੀ ਫੇਰ ਤੋਂ ਬੋਲ ਦੇ ਨੰਬਰ ਤੇਰਾ।
ਅਠਾਨਵੇਂ ਸੱਤ ਤਰੇਹਠ ਸੈਂਤੀ ਇੱਕ ਸੌ ਬਾਈ।
ਤੇ ਹਰਜੀਤ ਬਾਈ ਦਾ ਨਾਂ ਹੈ, ਪਿੰਡ ਚੱਕ ਰਾਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਜੀ।
ਹਾਂ, ਇਹ ਇਹਦੇ ਮਾਰ।
ਤੇ ਬਾਈ ਜੇ ਕਿਸੇ ਨੇ ਘਰੇ ਮੰਗਾਉਣੀ ਆ ਤੇ ਫੱਕ ਉਹ ਘਰੇ ਵੀ ਮੰਗਾ ਸਕਦਾ ਹੈਗਾ?
ਹਾਂ, ਕਿੱਥੇ ਆਪਾਂ ਪਹੁੰਚ, ਕਿੱਥੇ ਪੰਜਾਬ 'ਚ ਕਿੱਥੇ ਮਰਜ਼ੀ ਉੱਥੇ ਪਹੁੰਚ ਕਰਦੇ ਹਾਂ, ਉਹਦਾ ਬੱਸ ਤੋਂ ਫੜ ਲੈ ਜਿਹੜੇ ਜਿੱਥੇ ਵੀ ਹੋਣਾ।
ਠੀਕ ਹੈ। ਤੇ ਪੈਸੇ ਮਤਲਬ ਕਿ ਆਪਦੇ ਤੁਹਾਨੂੰ ਗੂਗਲ ਗੂਗਲ ਪੇ ਕਰ ਸਕਦਾ ਜਾਂ ਹਨਾ।
ਹਾਂ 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 ਹਾਂ
ਠੀਕ ਆ ਬਾਈ। ਤੇ ਜੇ ਜਿਹੜੇ ਮੇਰੇ ਵੀਰਾਂ ਨੇ, ਭਰਾਵਾਂ ਨੇ ਗੰਢਿਆਂ ਦੀ ਫੱਕ ਲੈਣੀ ਆ, ਪਹਿਲੀ ਗੱਲ ਫੱਕ ਦੇਖੋ ਇੱਕ ਨੰਬਰ ਹਨਾ, ਜਿਹੜੀ ਫੱਕ ਆਏਗੀ ਪਨੀਰੀ ਇੱਕ ਨੰਬਰ ਆਏਗੀ। ਤੇ ਬਾਕੀ ਬਾਈ ਨੇ ਗਾਰੰਟੀ ਵੀ ਲਈ ਆ ਹਨਾ, ਸਾਰੇ ਕਹਿੰਦਾ ਵੀ ਮੇਰੇ ਤਰੀਕੇ ਨਾਲ ਬੀਜੋ ਤੇ ਪੂਰੇ ਵਧੀਆ ਜਿਹੜੇ ਗੰਢੇ ਤੁਹਾਡੇ ਹੋਣਗੇ ਹਨਾ।
ਸੱਤ ਅੱਠ ਮਹੀਨੇ ਹਰੇਕ ਗੰਡਾ ਫੁੱਟ ਕੱਢਦਾ, ਇਹ ਗੰਡਾ ਭਾਈ ਉਹ ਨਹੀਂ ਕੱਢਦਾ, ਭੂਕ ਨਹੀਂ ਕੱਢਦਾ। ਜਿਹੜੇ ਪਿਛਲੇ ਸਾਲ ਆਏ ਸੀ ਲੋਕ ਪਹਿਲਾਂ ਕਹਿੰਦੇ ਵੀ ਥੋਥੋ ਲਾਉਣੇ ਆ, ਹੱਸੂ ਪਿੰਡ ਗਈ ਸੀ ਪਨੀਰੀ, ਉਹਨਾਂ ਨੇ ਦੋ ਵਾਰਾਂ ਫੋਨ ਕੀਤਾ ਵੀ ਅਸੀਂ ਦੋ ਕਿੱਲੇ ਉਹ ਲਾਉਣੇ ਆ ਵੀ ਸਾਨੂੰ ਪਨੀਰੀ ਰੱਖਿਓ।
ਠੀਕ ਹੈ, ਦੋ ਕਿੱਲੇ।
ਹਾਂ
ਠੀਕ ਆ ਬਾਈ ਜਿੱਤੇ, ਤੇ ਬਾਕੀ ਭਰਾ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ।
ਆ ਇੱਧਰ ਮਾਰ ਲੋਕੜਾ ਲਫਾਫਾ ਲਈ ਚੱਕ ਕੇ।
ਤੇ ਬਾਕੀ ਹਨਾ ਆਪਦਾ ਪੈਸਾ ਪੂਸਾਂ ਦਾ ਵੀ ਰੇਟ ਰੂਟ ਚੱਲ ਥੋੜਾ ਬਹੁਤ ਇੱਧਰ ਉੱਧਰ ਕਰ ਲੈਂਦਾ ਹੁੰਦਾਗਾ ਭਰਾ, ਕੋਈ ਵੀ ਹੈ ਜੇ ਇਕੱਠੀ ਲੈਣੀ ਹੈ ਹਨਾ, ਉਹ ਚੀਜ਼ ਦਾ ਹੋ ਜਾਂਦਾ ਹੋਊ ਜਿੱਤੇ ਕਿ ਨਹੀਂ।
ਤੇ ਜੇ ਕਿਸੇ ਨੇ ਕਿੱਲਾ ਲਾਉਣੀ ਆ ਅਠਾਰਾਂ ਹਜ਼ਾਰ ਰੁਪਏ ਕਿੱਲਾ ਲਵਾਵਾਂ, ਕਿੰਨਾ ਮਰਜ਼ੀ ਫੱਕ ਪੈ ਜੇ ਆਪਾਂ।
ਹਾਂ, ਹਾਂ, ਅਠਾਰਾਂ ਹਜ਼ਾਰ ਰੁਪਏ ਕਿੱਲਾ।
ਹਾਂ, ਕਿੰਨੀ ਮਰਜ਼ੀ ਫੱਕ ਪਏ।
ਠੀਕ ਆ ਬਾਈ ਨੂੰ।
ਹੁਣ ਕਿੱਲੇ ਦਾ ਆਪਾਂ ਫੱਕ ਕਹਿੰਦੇ ਆ, ਡੇਢ ਕਿੱਲਾ ਲਾਈ ਜਾਵੇ ਉਹ ਨਹੀਂ, ਪੂਰਾ ਕਿੱਲਾ ਲਾਵੇ ਅਠਾਰਾਂ ਹਜ਼ਾਰ ਤੇ ਲਵਾ ਦੇਣਾ।
ਹਾਂ ਠੀਕ ਆ ਬਾਈ ਜੀ, ਤੇ ਬਹੁਤ ਵਧੀਆ ਜਾਣਕਾਰੀ ਦਿੱਤੀ। ਤੇ ਦੇਖ ਲਓ ਬਾਈ, ਅੱਧਾ ਕਿੱਲਾ ਪੂਰੀ ਫੱਕ ਲਾਈ ਵੀ ਆ ਭਰਾ ਦੀ। ਤੇ ਤੁਸੀਂ ਆਪਾਂ ਜਿਹੜਾ ਸਕਰੀਨ ਤੇ ਨੰਬਰ ਚੱਲਦਾ ਹੈਗਾ, ਤੁਸੀਂ ਇਹਦੇ ਤੇ ਕੰਟੈਕਟ ਕਰ ਸਕਦੇ ਹੋ। ਠੀਕ ਆ, ਐਡਰੈਸ ਜਿਹੜਾ ਆਪਾਂ ਤੁਹਾਨੂੰ ਦੱਸਤਾ ਹੀ ਆ, ਦੇਖੋ ਭਰਾ ਲੈਣ ਆਏ ਵੇ ਆ ਸਾਰੇ ਹਨਾ। ਤੇ ਉਸ ਤੋਂ ਬਾਅਦ ਚੰਗਾ ਜੀ, ਸਤਿ ਸ੍ਰੀ ਅਕਾਲ ਫਿਰ ਸਾਰਿਆਂ ਨੂੰ, ਮਿਲਦੇ ਆ ਅਗਲੀ ਵੀਡੀਓ ਦੇ ਨਾਲ।
ਚਾਰ ਮਰਲੇ ਥਾਂ ਲੱਗ ਜੂ ਉਹਦੇ ਨਾਲ ਬਸ ਉਹਦਾ ਸਰ ਜਾਣਾ।
ਤੇ ਬਾਈ ਨਾਲ ਕੰਟੈਕਟ ਕਰ ਲਿਓ ਜਿੰਨੇ ਮੇਰੇ ਭਰਾਵਾਂ ਨੇ, ਤੁਹਾਨੂੰ ਪਤਾ ਪਿੰਡਾਂ ਵਾਲੇ ਜਿਹੜੇ ਆਮ ਆਪਾਂ ਹਨਾ ਮੁੱਲ ਲਈ ਕੀ ਫੱਕ ਲਾਉਣੇ ਆਗੇ। ਤੇ ਬਾਕੀ ਗਾਰੰਟੀ ਆ ਸਾਰੀ ਪਨੀਰੀ ਦੀ।